ਇਹ ਹੈ ਜੀ 11ਵੀਂ ਪੌੜੀ ਦੀ ਚੌਥੀ ਪੰਕਤੀ, ਸੁਣਿਐ ਹਾਥ ਹੋਵੇ ਅਸਗਾਹ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਐ ਹਾਥ ਹੋਵੇ ਅਸਗਾਹ। ਫਿਰ ਧਿਆਨ ਇਹੀ ਦੇਣਾ ਜੀ ਕਿ ਜਦੋਂ ਪਿਆਰ ਨਾਲ ਪੜ੍ਹਿਆ ਆਪਾਂ ਉਦੋਂ ਅਸਗਾਹੋ ਨਹੀਂ ਪੜ੍ਹਿਆ, ਗਾ ਕੇ ਵੀ ਪੜ੍ਹਿਆ ਉਦੋਂ ਆਪਾਂ ਅਸਗਾਹੋ ਨਹੀਂ ਪੜ੍ਹਿਆ। ਆਪਣੇ ਆਪ ਹੀ ਸੁੱਤੇ ਸੁੱਧ ਹੀ ਬਿਨਾਂ ਧਿਆਨ ਦਿੱਤੇ ਹੀ ਜਦੋਂ ਤੁਸੀਂ ਹੌਲੀ ਪੜ੍ਹੋਗੇ ਨਾ, ਆਪਣੇ ਆਪ ਹੀ ਤੁਹਾਨੂੰ ਜਿਹੜੇ ਸਹੀ ਪ੍ਰੋਨਾਂਸੀਏਸ਼ਨ ਉਹ ਹੋ ਜਾਂਦੀ ਹੈ ਜੀ। ਸੁਣਿਆ ਦੇ ਅਰਥ ਤਾਂ ਹੁਣ ਤੁਹਾਨੂੰ ਯਾਦ ਹੋ ਹੀ ਗਏ ਹੋਣੇ ਆ। ਹਾਥ ਭਾਵ ਹੱਥ ਵਿੱਚ ਆ ਜਾਣਾ, ਹੱਥ ਵਿੱਚ ਆ ਜਾਣਾ ਭਾਵ ਪਕੜ ਵਿੱਚ ਆ ਜਾਣਾ, ਪਕੜ ਵਿੱਚ ਆ ਜਾਣਾ ਭਾਵ ਸੋਝੀ ਵਿੱਚ ਆ ਜਾਣਾ, ਤਹਿ ਦਾ ਪਤਾ ਲੱਗ ਜਾਣਾ, ਡੂੰਘਾਈ ਦਾ ਪਤਾ ਲੱਗ ਜਾਣਾ, ਗਹਿਰਾਈ ਦਾ ਪਤਾ ਲੱਗ ਜਾਣਾ, ਭੇਦ ਦਾ ਪਤਾ ਲੱਗ ਜਾਣਾ। ਜਦੋਂ ਆਪਾਂ ਕਹਿੰਦੇ ਨਾ ਕੋਈ ਚੀਜ਼ ਮੇਰੇ ਹੱਥ ਵਿੱਚ ਆ ਗਈ, ਭਾਵ ਮੇਰੇ ਪਕੜ ਵਿੱਚ ਆ ਗਈ, ਮੇਰੇ ਹੱਥ ਹੇਠ ਆ ਗਈ, ਮੈਨੂੰ ਇਹ ਚੀਜ਼ ਦਾ ਪਤਾ ਲੱਗ ਗਿਆ। ਹਾਥ ਹੋਵੇ, ਸਮਝ ਲੱਗ ਗਿਆ, ਜਿਹੜਾ ਹੱਥ ਵਿੱਚ ਆਈ ਸੀ ਉਹ ਚੀਜ਼ ਦੀ ਸਾਨੂੰ ਸਮਝ ਲੱਗ ਗਈ। ਅਸਗਾਹ ਜਿਹੜਾ ਡੂੰਘਾ ਸਮੁੰਦਰ ਹੈ, ਇਹ ਜਿਹੜਾ ਸੰਸਾਰ ਸਮੁੰਦਰ ਹੈ, ਇਹ ਜਿਹੜਾ ਅਥਾਹ ਸਾਗਰ ਹੈ, ਇਹ ਦੁਨੀਆ ਰੂਪੀ ਜਿਹੜਾ ਜਿਹਨੂੰ ਕਹਿੰਦੇ ਨੇ ਨਾ ਸੰਸਾਰ ਸਮੁੰਦਰ, ਠੀਕ ਹੈ ਜੀ, ਇਹ ਉਹ ਚੀਜ਼ ਦੀ ਸਾਨੂੰ ਸਮਝ ਪੈ ਜਾਂਦੀ ਆ। ਭਾਵ ਇਹ ਨਿਕਲਦਾ ਜੀ ਪ੍ਰਭੂ ਪਰਮਾਤਮਾ ਦਾ ਨਾਮ। ਮੇਰਾ ਮਨਾ, ਗੱਲ ਮਨ ਦੀ ਹੈ ਜੀ, ਹਮੇਸ਼ਾ ਯਾਦ ਰੱਖੋ। ਮੇਰੇ ਮਨਾ, ਗੱਲ ਆਪਣੇ ਮਨ ਨਾਲ ਕਰਨੀ। ਮੇਰੇ ਮਨਾ ਉਸ ਪ੍ਰਭੂ ਪਰਮਾਤਮਾ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜਦੋਂ ਤੂੰ ਸੁਰਤ ਜੋੜ ਲਏਗਾ ਨਾ, ਸੁਰਤ ਜੋੜਨ ਕਰਕੇ ਜਿਹੜੀ ਤੈਨੂੰ ਸੋਝੀ ਮਿਲੂਗੀ ਨਾ, ਉਸ ਦੇ ਵਿੱਚ ਕੀ ਹੋਊਗਾ ਕਿ ਤੈਨੂੰ ਇਸ ਸੰਸਾਰ ਸਮੁੰਦਰ ਦੀ ਅਸਲੀਅਤ ਦਾ ਪਤਾ ਲੱਗ ਜਾਊਗਾ ਕਿ ਇਹ ਸੰਸਾਰ ਇੱਕ ਖੇਡ ਮੇਲਾ ਹੈ ਜੀ, ਠੀਕ ਹੈ ਜੀ। ਇਹ ਸੰਸਾਰ 4 ਦਿਨਾਂ ਦਾ ਮੇਲਾ ਹੈ ਜੀ। ਇਹ ਸੰਸਾਰ ਇੱਕ ਇਲੂਜਨ ਜਿਹਨੂੰ ਕਹਿ ਦਿੰਦੇ ਆ, ਠੀਕ ਹੈ। ਇਹ ਸੰਸਾਰ ਜਿਹੜੇ ਤਿੰਨ ਗੁਣ ਸੀਗੇ ਉਹਦੇ ਹੇਠ ਚੱਲਦੇ ਆ ਜੀ, ਰਜੋ ਸਤੋ ਤਮੋ। ਇਹ ਸੋਝੀ ਤੁਹਾਨੂੰ ਪਤਾ ਲੱਗ ਜਾਣੀ ਕਿ ਸੰਸਾਰ ਜਿਹੜੀ ਹੈ ਇਹ ਵਿਕਾਰਾਂ ਦੇ ਵੱਸ ਚੱਲ ਰਿਹਾ ਜੀ। ਇਹ ਪਤਾ ਉਦੋਂ ਲੱਗੂਗਾ ਜਦੋਂ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੁੜੂਗੀ। ਹੁੰਦਾ ਕੀ ਹੈ ਜੀ ਨਿੱਜੀ ਅਨੁਭਵ ਦੇ ਹਿਸਾਬ ਨਾਲ, ਕਿਉਂਕਿ ਜਿਉਂ-ਜਿਉਂ ਤੁਸੀਂ ਪਰਮਾਤਮਾ ਦਾ ਨਾਂ ਲਓਗੇ ਨਾ, ਤੁਹਾਡਾ ਹੌਲੀ-ਹੌਲੀ ਤੁਹਾਡਾ ਮਨ ਜਿਹੜਾ ਉਹ ਆਪਣੇ ਆਪ ਹੀ ਵਿਸ਼ਿਆਂ ਵਿਕਾਰਾਂ ਤੋਂ ਜਾਂ ਦੁਨੀਆ ਦੀਆਂ ਲਾਲਸਾਵਾਂ ਤੋਂ ਆਪਣੇ ਆਪ ਹੀ ਦੂਰ ਹੋਣ ਲੱਗ ਜਾਂਦਾ ਜੀ। ਤੁਹਾਡਾ ਮਨ ਨਹੀਂ ਕਰਦਾ ਵੀ ਮੇਰੇ ਕੋਲ ਨਵਾਂ ਆਈਫੋਨ ਹੋਵੇ ਜਾਂ ਨਵਾਂ ਸੈਮਸੰਗ ਦਾ ਫੋਨ ਹੋਵੇ ਜਾਂ ਨਵਾਂ ਮੈਂ ਲੈਪਟਾਪ ਲਵਾਂ ਜਾਂ ਮੇਰੇ ਕੋਲ ਨਵੀਂ ਗੱਡੀ ਹੋਵੇ ਜਾਂ ਮੈਂ ਆਹ ਦੁਨੀਆ ਘੁੰਮਾਂ ਜਾਂ ਮੈਂ ਉਹ ਜਾਵਾਂ ਜਾਂ ਮੈਂ ਫਲਾਨੇ ਕਲੱਬ 'ਚ ਜਾਵਾਂ ਜਾਂ ਮੈਂ ਆਹ ਬੰਦੇ ਕੋਲ ਆਹ ਇਹਦੀ ਗੱਲ ਕਰਾਂ, ਆਹ ਕਰਾਂ। ਨਾ, ਤੁਹਾਡਾ ਮਨ ਜਿਹੜਾ ਨਾ ਹੌਲੀ ਹੌਲੀ ਆਪਣੇ ਆਪ ਹੀ ਸੰਤੁਸ਼ਟ ਰਹਿਣ ਲੱਗ ਜਾਂਦਾ ਜੀ। ਪਿੱਛੇ ਸਿੱਖਿਆ ਸੀਗਾ ਵੀ ਮਨ ਸ਼ਾਂਤ ਵਿੱਚ ਆ ਜਾਂਦਾ, ਸੰਤੁਸ਼ਟ ਰਹਿਣ ਲੱਗ ਗਿਆ ਜਦੋਂ ਮਨ ਤੁਹਾਡਾ ਆਪਣੇ ਆਪ ਹੀ ਜਿਹੜਾ ਜਦੋਂ ਪਰਮਾਤਮਾ ਦੇ ਨਾਲ ਕਰੋਗੇ, ਵੱਧ ਤੋਂ ਵੱਧ ਮਹੀਨਾ ਦੇ ਦਿਓ ਜੀ, ਉਸ ਪ੍ਰਭੂ ਪਰਮਾਤਮਾ ਦੇ ਯਕੀਨ ਰੱਖ ਕੇ ਕਹਿੰਦਾ, ਮਹੀਨਾ ਜੇ ਤੁਸੀਂ ਔਨ ਐਵਰੇਜ ਜੇਕਰ ਤੁਸੀਂ 2 ਘੰਟੇ ਵੀ ਦਿਹਾੜੀ ਵਿੱਚ ਪਰਮਾਤਮਾ ਨੂੰ ਯਾਦ ਕਰੋਗੇ ਨਾ, ਸਾਰੇ ਦਿਨ ਵਿੱਚ ਕੰਮਕਾਰ ਕਰਦੇ, ਸਫਾਈਆਂ ਕਰਦੇ, ਰੋਟੀਆਂ ਪਕਾਉਂਦੇ, ਝਾੜੂ ਪੋਚੇ ਕਰਦੇ, ਜੋ ਤੁਸੀਂ ਆਪਦੇ ਕੱਪੜੇ ਧੋਣ ਲੱਗੇ ਹੋ, ਠੀਕ ਆ, ਗੱਡੀ ਵਿੱਚ ਜਾ ਰਹੇ ਹੋ, ਜੇ ਕੋਈ ਗੱਲ ਵੀ ਕਰਦਾ ਨਾ, ਤੁਹਾਨੂੰ ਕਿਸੇ ਨੂੰ ਰੋਕਣ ਟੋਕਣ ਦੀ ਲੋੜ ਨਹੀਂ, ਆਪਣੇ ਅੰਦਰ ਜਿਹੜਾ ਨਾ ਮਨ, ਉਹ ਤੁਸੀਂ ਪਰਮਾਤਮਾ ਨਾਲ ਜੋੜ ਲਿਓ। ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ, ਬਹੁਤ ਲੋਕੀ ਹੈ ਕਈ ਵਾਰ ਗੱਡੀ ਚਲਾ ਰਹੇ ਹੁੰਦੇ ਆ, ਧਿਆਨ ਉਹਨਾਂ ਦਾ ਫੋਨ 'ਚ ਹੁੰਦਾ, ਆਪਾਂ ਸੋਚਦੇ ਹਾਂ ਯਾਰ ਪਤਾ ਹੀ ਨਹੀਂ ਲੱਗਿਆ ਆਪਾਂ ਕਿਹੜੇ ਵੇਲੇ ਇੱਥੇ ਆ ਗਏ, ਠੀਕ ਹੈ। ਉਵੇਂ ਗੱਡੀ ਚਲਾਓ ਪਰ ਧਿਆਨ ਫੋਨ ਦੀ ਥਾਂ 'ਤੇ ਧਿਆਨ ਉਸ ਪ੍ਰਭੂ ਪਰਮਾਤਮਾ ਵਿੱਚ ਜੋੜੋ, ਮਨ ਜਿਹੜਾ ਪਰਮਾਤਮਾ ਨਾਲ ਜੋੜੋ, ਆਪਣੇ ਦਿਮਾਗ ਅੰਦਰ ਉਸ ਪ੍ਰਭੂ ਪਰਮਾਤਮਾ ਨਾਲ ਗੱਲਾਂ ਕਰੋ। ਜਦੋਂ ਉਹ ਕਰਾਂਗੇ ਜੀ, ਆਪਣੇ ਆਪ ਹੀ ਸਾਨੂੰ ਇਸ ਦੁਨੀਆ ਦੀ ਜਿਹੜੀ ਸਮਝ ਜਿਹੜੀ ਪੈ ਜਾਂਦੀ, ਆਪਣੇ ਆਪ ਤੁਹਾਨੂੰ ਇਹ ਪਤਾ ਲੱਗੂ ਯਾਰ ਮੈਂ ਵੇਸਟ ਆਫ ਟਾਈਮ ਕਰ ਰਿਹਾ, ਮੈਂ ਆਪਣਾ ਸੰਸਾਰ ਦਾ ਜਿਹੜਾ ਸਮਾਂ ਵਿਅਰਥ ਕਰ ਰਿਹਾ। ਫਿਰ ਤੁਸੀਂ ਘਾਲਣਾ ਘਾਲੋਗੇ। ਅਤੇ ਆਓ ਦੇਖਦੇ ਹਾਂ ਜੀ ਅੱਗੇ ਮਹਾਰਾਜ ਸਾਨੂੰ ਕੀ ਦੱਸ ਦਿੰਦੇ ਅਗਲੀ ਪੰਕਤੀ ਵਿੱਚ।